ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਖਿਆ, ਅਸੀਂ ਇਹਨਾਂ ਦੀ ਬਾਂਹ ਫੜ ਲਈ ਹੈ, ਹੁਣ ਸ਼ਹਾਦਤ ਦੇ ਸਕਦੇ ਹਾਂ, ਲੇਕਿਨ ਇਹਨਾਂ ਦੀ ਬਾਂਹ ਨਹੀਂ ਛੱਡ ਸਕਦੇ। ਗੁਰੂ ਤੇਗ ਬਹਾਦਰ ਪਾਤਸ਼ਾਹ ਨਾਲ ਬਹੁਤ ਵਿਚਾਰ ਵਟਾਂਦਰੇ ਔਰੰਗਜ਼ੇਬ ਬਾਦਸ਼ਾਹ ਦੇ ਚਿਮਚੇ ਚਾਟੜਿਆਂ ਦੇ ਹੋਏ। ਸ਼ਾਮ ਪਈ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਇੱਕ ਭੂਤਾਂ ਵਾਲੀ ਹਵੇਲੀ ਕਹਿੰਦੇ ਸਨ, ਉਸ ਭੂਤਾਂ ਵਾਲੀ ਹਵੇਲੀ ਵਿੱਚ ਬੰਦ ਕਰ ਦਿੱਤਾ ਗਿਆ, ਇੱਕ ਲੋਹੇ ਦਾ ਪਿੰਜਰਾ ਬਣਾ ਕੇ। ਉਸ ਪਿੰਜਰੇ ਦੇ ਅੰਦਰ ਨੂੰ ਕੰਡੇ ਵਧੇ ਹੋਏ ਸਨ। ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਪੂਰੀ ਤਰ੍ਹਾਂ ਖਲੋ ਸਕਦੇ ਸਨ, ਨਾ ਉਹਦੇ ਵਿੱਚ ਬੈਠ ਸਕਦੇ ਸਨ। ਮਾੜੀ ਜਿਹੀ ਸਾਈਡ ਕਿਸੇ ਪਾਸੇ ਨੂੰ ਲੱਗਦੀ ਸੀ, ਉਧਰੋਂ ਹੀ ਲੋਹੇ ਦੀ ਤਿੱਖੀ ਸੂਲ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਵਿੱਤਰ ਸੀਸ ਤੇ ਵੱਜਦੀ ਸੀ। ਇਹ ਕਹਿੰਦੇ ਸਨ, ਭੂਤਾਂ ਵਾਲੀ ਹਵੇਲੀ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਡਰ ਜਾਏਗਾ, ਧਰਮ ਤਬਦੀਲ ਕਰ ਲੇਗਾ, ਲੇਕਿਨ ਜਿੱਥੇ ਬਾਣੀ ਪੜ੍ਹੀ ਜਾਂਦੀ ਹੋਵੇ, ਜਿੱਥੇ ਗੁਰੂ ਸਾਹਿਬ ਬੈਠੇ ਹੋਣ, ਉੱਥੇ ਕੋਈ ਭੂਤ ਪ੍ਰੇਤ, ਕੋਈ ਜੰਨ ਨਹੀਂ ਆਉਂਦਾ। ਮੇਰੇ ਪਾਤਸ਼ਾਹ ਬਾਣੀ ਦਾ ਪ੍ਰਚਾਰ ਕਰਦੇ ਸਨ। ਅਗਲਾ ਦਿਨ ਚੜ੍ਹਿਆ, ਫਿਰ ਔਰੰਗਜ਼ੇਬ ਬਾਦਸ਼ਾਹ ਦੇ ਨਾਲ ਸਿੱਧੀ ਮੁਲਾਕਾਤ ਹੋਈ। ਔਰੰਗਜ਼ੇਬ ਬਾਦਸ਼ਾਹ ਨੇ ਆਖਿਆ, ਗੁਰੂ ਤੇਗ ਬਹਾਦਰ ਪਾਤਸ਼ਾਹ, ਮੈਂ ਚਾਹੁੰਦਾ ਕਿ ਤੁਸੀਂ ਹਿੰਦੂਆਂ ਦੀ ਜ਼ਿੰਮੇਵਾਰੀ ਨਾ ਚੁੱਕੋ। ਤੁਹਾਡਾ ਛੋਟਾ ਜਿਹਾ ਪੁੱਤਰ ਹੈ, ਯਤੀਮ ਹੋ ਜਾਏਗਾ, ਤੁਹਾਡੀ ਘਰਵਾਲੀ ਸਿਰ ਤੋਂ ਨੰਗੀ ਹੋ ਜਾਏਗੀ। ਸੱਚੇ ਪਾਤਸ਼ਾਹ, ਤੁਸਾਂ ਨੇ ਕੀ ਲੈਣਾ ਇਹਨਾਂ ਹਿੰਦੂਆਂ ਦੇ ਧਰਮ ਵਿੱਚ? ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਖਿਆ, ਔਰੰਗਜ਼ੇਬ ਬਾਦਸ਼ਾਹ, ਇਹ ਸਾਡੀ ਸ਼ਰਨ ਵਿੱਚ ਆਏ ਸੀ, ਅਸੀਂ ਇਹਨਾਂ ਨੂੰ ਹਾਂ ਕਰ ਦਿੱਤੀ ਆ, ਇਹਨਾਂ ਦੀ ਬਾਂਹ ਫੜ ਲਈ ਆ, ਹੁਣ ਸਿਰ ਤੇ ਬੇਸ਼ੱਕ ਚਲੇ ਜਾਵੇ, ਪਰ ਇਹਨਾਂ ਦੀ ਬਾਂਹ ਨਹੀਂ ਛੱਡਾਂਗੇ। ਬਾਕੀ ਤੂੰ ਗੱਲ ਕਰਦਾ ਹੈ ਕਿ ਸਾਡਾ ਪੁੱਤਰ ਯਤੀਮ ਹੋ ਜਾਏਗਾ, ਉਸੇ ਸਾਡੇ ਪੁੱਤਰ ਗੁਰੂ ਗੋਬਿੰਦ ਰਾਏ ਪਾਤਸ਼ਾਹ ਨੇ ਸਾਨੂੰ ਸ਼ਹੀਦ ਹੋਣ ਵਾਸਤੇ ਇਸ ਪਾਸੇ ਨੂੰ ਤੋਰਿਆ। ਕੀ ਆਖਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਔਰੰਗਜ਼ੇਬ ਬਾਦਸ਼ਾਹ ਦੇ ਸਾਹਮਣੇ ਖਲੋ ਕੇ? ਕਵੀਸ਼ਰੀ ਕਲਾ ਦਾ ਡਿਉੜ ਛੰਦ ਮੇਰੇ ਸਾਥੀ ਐਉਂ ਬਿਆਨ।
ਕਈ ਇੱਥੋਂ ਚੱਲ ਗਏ, ਕਈਆਂ ਨੇ ਜਾਵਣਾ, ਰਹਿਣਾ ਕਿਸੇ ਤੇਰ ਨਹੀਂ। ਗੱਲ ਹੈ ਮਾਮੂਲੀ, ਕਾਹਤੋਂ ਪਛਤਾਵਣਾ ਤੇ ਝੁਕਾਉਣਾ ਸਿਰ ਨਹੀਂ।
ਆਇਆ ਵਾਰ ਮੌਤ ਦਾ ਨਾ ਕਿਸੇ ਠੱਲਿਆ, ਕਾਇਮ ਨੇ ਨਿਸ਼ਾਨੀਆਂ। ਮੇਰੇ ਫਰਜ਼ੰਦ ਮੈਨੂੰ ਆਪ ਘੱਲਿਆ, ਦੇਣ ਕੁਰਬਾਨੀਆਂ।
ਓ ਕਈ ਇੱਥੋਂ ਚੱਲ ਗਏ, ਕਈਆਂ ਨੇ ਜਾਵਣਾ, ਰਹਿਣਾ ਕਿਸੇ ਤੇਰ ਨਹੀਂ। ਗੱਲ ਹੈ ਮਾਮੂਲੀ, ਕਾਹਤੋਂ ਪਛਤਾਵਣਾ ਤੇ ਝੁਕਾਉਣਾ ਸਿਰ ਨਹੀਂ।
ਆਇਆ ਵਾਰ ਮੌਤ ਦਾ ਨਾ ਕਿਸੇ ਠੱਲਿਆ, ਕਾਇਮ ਹੈ ਨਿਸ਼ਾਨੀਆਂ। ਮੇਰੇ ਫਰਜ਼ੰਦ ਮੈਨੂੰ ਆਪ ਘੱਲਿਆ, ਦੇਣ ਕੁਰਬਾਨੀਆਂ।
ਓ ਹਿੰਦੂਆਂ ਨੇ ਦੱਸ ਤੇਰਾ ਕੀ ਵਿਗਾੜਿਆ, ਹਿੰਦੂਆਂ ਨੇ ਦੱਸ ਤੇਰਾ ਕੀ ਵਿਗਾੜਿਆ, ਤੋੜਿਆ ਏ ਡੱਟ ਤੂੰ। ਮੰਦਰਾਂ ਚੋਂ ਇੱਟ ਇੱਟ ਨੂੰ ਉਖਾੜਿਆ, ਕਰਤਾ ਨਸ਼ਟ ਤੂੰ।
ਓ ਨੱਪ ਦਿੱਤੇ ਫੁੱਟ ਪੌੜੀਆਂ ਦੇ ਥੱਲੇ ਆ, ਨੱਪ ਦਿੱਤੇ ਫੁੱਟ ਪੌੜੀਆਂ ਦੇ ਥੱਲੇ ਆ, ਕੀਤੀਆਂ ਸੀ ਹਾਨੀਆਂ। ਮੇਰੇ ਫਰਜ਼ੰਦ ਮੈਨੂੰ ਆਪ ਘੱਲਿਆ, ਦੇਣ ਕੁਰਬਾਨੀਆਂ।
ਸਰਮਦ ਜਿਹੇ ਫਕੀਰਾਂ ਨੂੰ ਕਿਉਂ ਸੀ ਮਾਰਿਆ? ਰੱਬ ਦਾ ਪਿਆਰਾ ਸੀ, ਖੌਫ ਤੂੰ ਖੁਦਾ ਦਾ ਕਾਹੇ ਤੋਂ ਵਿਸਾਰਿਆ? ਲੇਖਾ ਦੇਣਾ ਸਾਰਾ ਸੀ।
ਓ ਬਦੀਆਂ ਦਾ ਬੀਜ ਬੰਨਿਆ ਤੂੰ ਪੱਲਿਆ, ਕਰ ਬੇਈਮਾਨੀਆਂ। ਮੇਰੇ ਫਰਜ਼ੰਦ ਮੈਨੂੰ ਆਪ ਘੱਲਿਆ, ਦੇਣ ਕੁਰਬਾਨੀਆਂ।
ਓ ਤੇਰੇ ਦਿਲ ਵਿੱਚ ਚਾਅ ਸੀ ਤਖਤ ਦਾ, ਮਾਰ ਤੇ ਭਤੀਜੇ ਤੂੰ। ਆਰਡਰ ਸੁਣਾ ਤਾ ਉਹਨੂੰ ਵੀ ਸਖਤ ਦਾ, ਛੱਡੇ ਨਹੀਂ ਗੇ ਜੀਜੇ ਤੂੰ।
ਪਾਣੀ ਦੀ ਥਾਂ ਖੂਨ ਦਾ ਪਿਆਲਾ ਘੱਲਿਆ, ਵੱਢਿਆ ਤੂਫਾਨੀਆਂ। ਮੇਰੇ ਫਰਜ਼ੰਦ ਮੈਨੂੰ ਆਪ ਘੱਲਿਆ, ਦੇਣ ਕੁਰਬਾਨੀਆਂ।
ਓ ਕਿਹੜੀ ਗੱਲੋਂ ਬਾਪ ਜੇਲ੍ਹ ਵਿੱਚ ਡੱਕਿਆ, ਕਿਹੜੀ ਗੱਲੋਂ ਬਾਪ ਜੇਲ੍ਹ ਵਿੱਚ ਡੱਕਿਆ? ਕੀਤੀ ਨਾ ਸ਼ਰਮ ਤੂੰ, ਕਰਕੇ ਜ਼ੁਲਮ ਅਜੇ ਨਹੀਂ ਥੱਕਿਆ, ਹੋਇਆ ਨਹੀਂ ਨਰਮ ਤੂੰ।
ਮਾਰ ਦਿੱਤਾ ਆਪ ਦਾ ਭਰਾ ਵੀ ਪੱਲਿਆ, ਮਾਰ ਦਿੱਤਾ ਆਪ ਦਾ ਭਰਾ ਵੀ ਪੱਲਿਆ, ਜਿਹਦੇ ਤੇ ਜਵਾਨੀਆਂ। ਮੇਰੇ ਫਰਜ਼ੰਦ ਮੈਨੂੰ ਆਪ ਘੱਲਿਆ, ਦੇਣ ਕੁਰਬਾਨੀਆਂ।
ਓ ਡੋਲੇ ਬੇਗਮਾਂ ਦੀ ਸਾਨੂੰ ਨਹੀਂ ਕੋਈ ਲੋੜ ਹੈ, ਸਾਡੀ ਨੂੰਹ ਜੀਤੋ ਹੈ। ਇੱਕੋ ਜਿਹੀ ਉਮਰ, ਇੱਕੋ ਜਿਹੀ ਵਰੇਸ਼ ਹੈ, ਬੱਧੇ ਧਰਮ ਜੀਤੋ ਹੈ।
ਮੌਨਸੂਨ ਦੀ ਹੋ ਜੂ ਬਹੁਤ ਬੱਲੇ ਬੱਲੇ ਆ, ਵੱਡਿਆ ਗਿਆਨੀਆਂ।
ਵੱਡਿਆ ਗਿਆਨੀਆਂ।
ਮੇਰੇ ਫਰਜ਼ੰਦ ਮੈਨੂੰ ਆਪ ਘੱਲਿਆ, ਦੇਣ ਕੁਰਬਾਨੀਆਂ।